ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਧੌਲਾ, ਇਹ ਪਿੰਡ ਬਰਨਾਲਾ ਜ਼ਿਲ੍ਹੇ ਦਾ ਤੇ ਬਰਨਾਲੇ ਦੇ ਨਾਲ ਹੀ ਹੰਡਿਆਇਆ ਆ ਗਿਆ ਤੇ ਉਸੇ ਸੜਕ ਦੇ ਉੱਤੇ ਇਹ ਪਿੰਡ ਆਉਂਦਾ, ਹੰਡਿਆਏ ਦੇ ਬਿਲਕੁਲ ਨਾਲ। ਤਹਿਸੀਲ ਤਪਾ, ਇਹਦੇ ਨੇੜੇ ਟਰਾਈਡੈਂਟ ਫੈਕਟਰੀ ਹੈ, ਕਾਗਜ਼ ਬਣਦੇ ਆ ਦੋਸਤੋ, ਜਿਹੜਾ ਤੁਸੀਂ ਫੋਟੋ ਸਟੇਟ ਕਰਾਉਣੇ ਆ, ਪ੍ਰਿੰਟਿੰਗ ਵਾਲਾ ਜਿਹੜਾ ਪੇਪਰ ਹੈ, ਬਾਕੀ ਹੋਰ ਵੀ ਬਹੁਤ ਆਈਟਮਾਂ ਪਰ ਉਹ ਤੁਹਾਡੇ ਧਿਆਨ ਚ ਆਊਗਾ। ਸੋ ਟਰਾਈਡੈਂਟ ਫੈਕਟਰੀ ਦੇ ਨਾਲ ਇਹ ਬਿਲਕੁਲ ਜਿਹੜਾ ਉਹ ਪਿੰਡ, ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਕੋਲ ਮੈਂ ਪਹਿਲੀ ਵੀਡੀਓ ਬਣਾਉਣ ਲੱਗਾ। ਇਹ ਵੀਰ ਵਪਾਰ ਦਾ ਕੰਮ ਕਰਦਾ। ਅੱਜ ਦੀ ਜਿਹੜੀ ਵੀਡੀਓ ਹੈ, ਜਿਹੜਾ ਵੀਰ ਕੋਈ ਗਾਂ ਖਰੀਦਣੀ ਚਾਹੁੰਦਾ ਉਹਨੂੰ ਉਹਦੀ ਕੁਆਲਿਟੀ ਦੀ ਗਾਂ ਠੀਕ ਭਾਅ 'ਚ ਮਿਲ ਜੂਗੀ। ਬਾਕੀ ਰੇਟ ਤੁਹਾਨੂੰ ਜਚਣੇ ਚਾਹੀਦੇ, ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਰ ਜਿੰਨੀਆਂ ਕੁ ਵੀਡੀਓ ਬਣਾਉਣੇ ਆ ਉਹਦੇ ਹਿਸਾਬ ਤੇ ਜੱਜਮੈਂਟ ਕਰੀਦੀ ਹੈ ਵੀ ਕਿਹੜਾ ਵੀਰ ਆਪਦੇ ਪਸ਼ੂਆਂ ਦੀ ਡਿਮਾਂਡ ਕਿਹੜੇ ਹਿਸਾਬ ਦੀ ਕਰਦਾ। ਸੋ ਆਪਾਂ ਤੁਹਾਨੂੰ ਦੱਸੋ ਇਸ ਵੀਡੀਓ ਦੇ ਵਿੱਚ ਦੋ ਤਾਜ਼ੀਆਂ ਸੂਈਆਂ ਗਾਵਾਂ, ਚਾਰ ਗੱਭਣ ਗਾਵਾਂ ਤੇ ਦੋ ਵਹਿੜਾਂ ਜਿਹੜੀਆਂ ਪਹਿਲੇ ਸੂਏ ਵਾਸਤੇ ਗੱਭਣ ਹੈ। ਸੋ ਨਗ ਟੋਟਲ ਜਿਹੜੇ ਰਹਿਣਗੇ ਉਹ ਅੱਠ ਹੈ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜਾ ਪਸ਼ੂ ਜੱਚ ਜੂਗਾ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੈ, ਉਹ ਆ ਕੇ ਦੇਖਿਓ, ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਸ਼ੁਰੂਆਤ ਇਸ ਗਰੁੱਪ ਦੇ ਵਿੱਚ ਪਹਿਲੇ ਨੰਬਰ ਤੇ ਇੱਕ ਬਹੁਤ ਸੋਹਣੀ ਵੈੜ ਬੱਧੀ ਵੀ ਹੈ, ਉੱਥੋਂ ਹੀ ਕਰਦੇ ਹਾਂ ਆਪਾਂ, ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਬਾਈ। ਨਾਮ ਸੰਦੀਪ ਹੈ ਵੀਰੇ।
ਠੀਕ ਹੈ ਸੰਦੀਪ ਬਾਈ, ਕਿੰਨਾ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਸਾਨੂੰ ਹੋ ਗਏ ਸੱਤ ਅੱਠ ਸਾਲ ਹੋਈ ਮੈਨੂੰ ਕੰਮ ਕਰਦੇ ਨੂੰ।
ਠੀਕ ਹੈ, ਗਾਵਾਂ ਹੀ ਲਿਆਉਣੇ ਜਾਂ ਮੱਝ ਗਏ?
ਕੱਲੇ ਗਾਵਾਂ ਲਿਆਉਂਦੇ ਜੀ।
ਅੱਛਾ, ਜਿਵੇਂ ਮੈਂ ਅੱਜ ਅੱਠ ਨਗ ਦੇਖ ਰਿਹਾ, ਲਗਭਗ ਕਿੰਨੇ ਕੁ ਪਸ਼ੂ ਹੁੰਦੇ ਇੱਥੇ?
ਹਾਂਜੀ, ਆਪਣੇ ਕੋਲ ਹਰ ਵਕਤ ਹੀ ਸੋਲਾਂ ਸਤਾਰਾਂ ਪਸ਼ੂ ਹੁੰਦੇ ਨੇ ਜੀ।
ਸੋਲਾਂ ਸਤਾਰਾਂ ਪਸ਼ੂ ਹੁੰਦੇ ਆ।
ਹਾਂਜੀ ਹਾਂਜੀ।
ਜਦੋਂ ਸਿਆਲ ਆ ਗਿਆ ਉਦੋਂ ਤਾਂ ਪੂਰਾ ਜੋਬਨ ਚੱਲ ਪਊ।
ਉਹ ਤਾਂ ਮੰਨ ਕੇ ਚੱਲ ਵੀਹ ਪੱਚੀ ਗਾਵਾਂ ਹਰ ਵਕਤ ਹੁੰਦੀਆਂ ਆਪਣੇ ਘਰੇ।
ਠੀਕ ਹੈ, ਲਗਭਗ ਹਰੇਕ ਕੀਮਤ ਦਾ ਪਸ਼ੂ ਮਿਲ ਜਾਂਦਾ।
ਹਾਂਜੀ ਹਾਂਜੀ ਹਾਂ, ਆਪਣੇ ਕੋਲ ਮੰਨ ਕੇ ਚਾਲੀ ਹਜ਼ਾਰ ਤੋਂ ਸਟਾਰਟ ਹੋ ਕੇ ਗਾਹਾਂ ਲੱਖ ਡੂਢ ਲੱਖ ਤੱਕ ਤੱਕ ਗਾਂ ਲੈ ਲੈਣੀ ਆ।
ਹੂੰ ਠੀਕ ਹੈ, ਮਤਲਬ ਚੰਗੀ ਜਿੰਨੀ ਮਰਜ਼ੀ ਲੈ ਲਓ, ਸ਼ੁਰੂਆਤ ਜਿਹੜੀ ਉਹ ਹਰੇਕ ਦੇ ਭਾਅ ਵੱਤ ਵਾਲੀ ਆ ਜਾਂਦੀ ਹੈ।
ਹਾਂਜੀ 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 ਹਾਂਜੀ।
ਸੰਦੀਪ ਬਾਈ, ਪਹਿਲੀ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਾਂਗੇ। ਕਿੰਨਵਾਂ ਸੂਆ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਪਲੂਣ ਬੱਸੀ ਹੈ ਵੀਰੇ ਇਹ। ਇਹ ਕੱਲ ਸ਼ਾਮ ਦੀ ਸੂਈ ਹੋਈ ਆ।
ਕੱਲ ਸ਼ਾਮ ਨੂੰ ਸੂਈ ਹੈ। ਅੱਛਾ ਠੀਕ ਹੈ, ਜਮਾ ਨਿਚੋੜੀ ਵੀ ਹੈ।
ਹਾਂ, ਬੋਲੇ ਚ ਜਮਾ ਖਾਲੀ ਹੈ ਵੀਰੇ। ਹਾਂ, ਜਮਾ ਜਮਾ ਧੌਂਕਾ ਧੌਂਕਾ ਨਚੋੜਿਆ ਹੋਇਆ।
ਠੀਕ ਹੈ, ਬੱਚਾ ਇਹਨੇ ਬੱਚਾ ਦਿੱਤਾ।
ਹਾਂਜੀ, ਮਗਰ ਬੱਸਾ ਹੀ ਦੰਦਾਂ ਦੀ ਹੈਗੀ, ਦੋ ਦੰਦ ਕੰਪਲੀਟ ਕਰਕੇ ਚੌਕੜੇ ਦੰਦ ਚੱਕਣ ਲੱਗ ਗਈ।
ਠੀਕ ਹੈ ਬਾਈ, ਕੀ ਡਿਮਾਂਡ ਰਹਿਣੀ ਇਹਦੀ?
ਡਿਮਾਂਡ ਮੁੱਲ ਦਾ ਜੀ ਜਿਹੜਾ ਕੋਈ ਮਰਜ਼ੀ ਕਰੇ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਬੱਸੀ ਦੇ ਦਾਂਗੇ।
ਇੱਕ ਪੰਦਰਾਂ ਦੀ ਦੇ ਦਿਆਂਗੇ।
ਹਾਂਜੀ, ਤੋਰੀ ਮੈਂ
ਠੀਕ ਹੈ, ਖੁੱਲ ਗਏ ਬਾਈ ਇਹਨੂੰ। ਸੋ ਦੋਸਤੋ ਇਹ ਬੌਲੇ ਤੋਂ ਬਿਲਕੁਲ ਖਾਲੀ ਹੈ।
ਜਮਾ ਬਾਈ ਨਚੋੜੀ ਹੋਈ ਆ।
ਸਹੀ ਹੈ, ਉਹ ਤਾਂ ਤੁਹਾਨੂੰ ਹਵਾਨੇ ਦੀ ਸਪੇਸ ਦੱਸੂਗੀ, ਦੂਜੀ ਗੱਲ ਥੱਲੇ ਭਲੂਣ ਦੱਸਦੀ ਹੋਣੀ ਹੈ, ਜੇ ਸੂਈ ਕੱਲ ਹੀ ਹੈ।
ਹਾਂਜੀ ਹਾਂ ਹਾਂਜੀ, ਫੁੱਲ ਵੱਡੀ ਆ ਬਾਈ, ਬਾਕੀ ਗਾਂ ਤੋਰਾ ਹੀ ਦੱਸੂਗਾ।
ਸਹੀ ਹੈ, ਸੋ ਹਾਈਟ ਲੈਂਥ ਵਾਲੀ ਵੱਛੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਮਿਲੂਗੀ। ਗਰਮੀ ਦੀ ਰੁੱਤ ਆ, ਬਹੁਤਾ ਚਿਰ ਬੌਲਾ ਰੋਕਿਆ ਨਹੀਂ ਜਾਂਦਾ ਪਸ਼ੂ ਦੇ ਹਵਾਨੇ ਦੇ ਵਿੱਚ, ਇਹੀ ਕਾਰਨ ਹੁੰਦਾ ਵੀ ਛੇਤੀ ਪਸ਼ੂ ਖਾਲੀ ਕਰਨਾ ਪੈਂਦਾ। ਰੰਗ ਰੂਪ ਜਿਹੜਾ ਉਹ ਸੋਹਣਾ ਹੈ। ਬਈ ਅੱਗੇ ਜਿਹੜਾ ਹੋਰ ਕਢਾਵਾਂਗੇ ਉੱਤੋਂ ਹੀ ਕਰਕੇ ਘੁਮਾ ਲਾ। ਸੋ ਇਹ ਪਹਿਲਣ ਵੈੜ ਚੰਗੀ ਸੰਭੀ ਵੀ ਸੋਹਣੀ ਸਿਹਤ ਵਾਲੀ ਹੈ, ਹੱਥੀਂ ਚਵਾਈ ਵਾਲਾ ਥਣ।
ਸਿਆਲ ਹੁੰਦਾ ਸਿਆਲ ਹੁੰਦਾ ਤਾਂ ਪੈਂਤੀ ਪਲੱਸ ਦੁੱਧ ਦੇਣ ਦੀ ਵੀਰੇ ਜਗਜੀਤ, ਨਹੀਂ ਤੀਹ ਕਿਲੋ ਮੰਨ ਕੇ ਜਦੋਂ ਬੰਦਾ ਮਰਜ਼ੀ ਲੈ ਜੀ।
ਹੂੰ ਠੀਕ ਹੈ, ਸੋ ਦੋਸਤੋ ਚੰਗਾ ਦੁੱਧ ਦੇਊਗੀ, ਖੈਰ ਦੁੱਧ ਤੁਹਾਡੀ ਸੇਵਾ ਦਾ, ਪਰ ਢਾਂਚਾ ਗਾਂ ਦਾ ਚੰਗਾ।
ਹਾਂਜੀ ਹਾਂ,
ਹਵਾਨਾ ਖਾਲੀ ਹੈ, ਇਹ ਚੀਜ਼ ਧਿਆਨ 'ਚ ਤਾਂ ਵਾਰ-ਵਾਰ ਲਿਆ ਰਹੇ ਆ ਵੀ ਤੁਹਾਨੂੰ ਸਟਰਕਚਰ ਜੇ ਉੱਤੋਂ ਢਾਂਚਾ ਦੇਖੋਗੇ ਉਹਦੇ ਹਿਸਾਬ ਤੇ ਹਵਾਨਾ ਥੋੜਾ ਜਿਹਾ ਖਾਲੀ ਨਜ਼ਰ ਆਉਂਦਾ ਹੋਣਾ। ਥਣ ਹੱਥੀਂ ਚਵਾਈ ਵਾਲਾ, ਤੇ ਇਹ ਰੁੱਖ ਹੈ ਇਹਦੇ ਹਵਾਨੇ ਦਾ, ਜਦੋਂ ਪੂਰਾ ਭਰਿਆ ਹੋਊਗਾ ਹਵਾਨਾ ਉਦੋਂ ਇਹਦਾ ਰੁੱਖ ਕੁਛ ਹੋਰ ਹੀ ਦਿਸੂ।
ਦੁੱਧ ਤੇ ਆ ਕੇ ਤਾਂ ਬਾਈ ਗੱਲਾਂ ਕੁਝ ਹੋਰ ਹੀ ਹੋ ਜਾਣਗੀਆਂ ਬੱਸੀ ਦੀਆਂ।
ਸਹੀ ਹੈ ਜੀ,
ਬਾਕੀ ਬੱਸੀ ਦਾ ਸਰੀਰ ਹੀ ਦੱਸ ਦੇਣਾ ਤਾਂ ਤੋਂ ਚੌੜੀ ਚੂੜੀ ਬਹੁਤ ਪਈ ਆ।
ਸਹੀ। ਸੰਦੀਪ ਭਾਈ, ਵੈਸੇ ਚੁਆਈ ਚੂਈ ਚ ਇੱਕ ਨੰਬਰ ਹੈ?
ਜਮਾ ਇੱਕ ਨੰਬਰ ਹੈ ਵੀਰੇ।
ਠੀਕ
ਬੰਦਾ ਜਿਹੜਾ ਵੀ ਆਵੇ, ਚਾਹੇ ਦੋ ਟਾਈਮ ਮੰਨ ਕੇ ਚੱਲ ਆਪਣੇ ਘਰੇ ਹੁਣ ਪੰਦਰਾਂ ਸੋਲਾਂ ਕਿਲੋ ਬੋਲਾ ਹੋਊਗਾ ਇਹਦੇ ਥੱਲੇ। ਹਾਂ,
ਠੀਕ ਹੈ, ਓਕੇ। ਅੱਛਾ, ਇਹਦੇ ਨਾਲ ਇੱਕ ਗਾਂ ਖੜੀ ਹੈ ਬਾਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ?
ਇਹ ਦੂਜਾ ਸੂਆ ਵੀਰੇ। ਇਹ ਮੰਨ ਕੇ ਚੱਲੋ ਵੀ ਸੂਈ ਆ ਤਿੰਨ ਕੁ ਵਜੇ।
ਠੀਕ ਹੈ।
ਹਾਂ,
ਅੱਛਾ, ਇਹ ਵੀ ਫਿਰ ਤਾਂ ਬਿਲਕੁਲ ਤਾਜ਼ੀ ਹੈ।
ਇਹ ਤਾਜ਼ੀ ਆ, ਮੰਨ ਕੇ ਚੱਲੋ ਇਹਦਾ ਵੀ ਦੋ ਢਾਈ ਕਿਲੋ ਹੀ ਬੋਲਾ ਕੱਢਿਆ ਆਪਾਂ ਤੇ ਬੱਚਾ ਚੰਗਾ ਆ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਸਤੱਤਰ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਛੋੜ ਕਰ ਦਾਂਗੇ, ਪਝੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ।
ਇਹਦਾ ਰੇਟ ਕੀ ਰਹਿਣਾ? ਪਝੱਤਰ ਦੀ ਦੇ ਦਿਆਂਗੇ।
ਹਾਂਜੀ, ਤੋਰ ਦੇ।
ਖੋਲ ਨਹੀਂ ਬਾਈ ਨੂੰ। ਸੋ ਦੋਸਤੋ
ਠੰਡੀ ਮਿੱਠੀ ਬਾਈ ਜਿੰਨੀ ਕਾ ਉਨੀ ਆ, ਬਾਕੀ ਹੱਥੀ ਚਵਾਈ ਵਾਲਾ ਥਣ ਇਹਦਾ।
ਸਹੀ ਹੈ।
ਹਾਂਜੀ,
ਸੋ ਦੋਸਤੋ ਹੱਥੀਂ ਚੁਆਈ ਵਾਲਾ ਥਣ, ਪਝੱਤਰ ਹਜ਼ਾਰ ਦੀ ਗਾਂ ਮਿਲੂਗੀ ਇਹ। ਜੇਰ ਇਹਦੀ ਅਜੇ ਬਾਈ ਨੇ ਸਿੱਟੀ ਨਹੀਂ, ਇੱਥੇ ਹੀ ਪਈ ਹੈ।
ਆਓ ਪਈ ਆ ਵੀਰੇ ਜੀ।
ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਹਵਾਨਾ ਚੰਗਾ ਤਿਆਰ ਹੈ, ਕੁਛ ਬੱਚਾ ਚੰਗਾਇਆ ਤੇ ਥੋੜਾ ਬਹੁਤ ਦੁੱਧ ਜਿਹੜਾ ਉਹ ਇਹਦੇ ਚੋਂ ਹਵਾਨੇ ਚੋਂ ਕੱਢਿਆ ਹੋਇਆ ਵੀ ਹੈ। ਸੋ ਪਝੱਤਰ ਹਜ਼ਾਰ ਚ।
ਬਾਕੀ ਥਣ ਵਧੀਆ ਹੱਥੀ ਚਵਾਈ ਵਾਲਾ ਥਣ ਆ ਬਾਈ, ਥਣ ਦਿਖਾ ਦੇ ਕੋਲੇ ਖੜ ਕੇ।
ਹੂੰ ਸਹੀ ਹੈ। ਸੋ ਦੋਸਤੋ ਥਣ ਹੱਥੀਂ ਚੁਆਈ ਵਾਲਾ, ਤਾਜੀ ਸੂਈ ਹੈ ਤਾਂ ਬੱਚੇ ਦੀ ਥੋੜੀ ਖਿੱਚ ਪਸ਼ੂ ਕਰਦਾ। ਤੁਸੀਂ ਹੁਣ ਇਹਦਾ ਥਣ ਦਾ ਸਾਈਜ਼ ਦੇਖ ਲਓ, ਹਵਾਨਾ ਅੱਗੋਂ ਵੀ ਚੰਗਾ ਹੈ ਤੇ ਪਿਛਾਂਹ ਨੂੰ ਵੀ ਸੋਹਣਾ।
ਫਾੜੀ ਵਾਲਾ ਲੇਵਾ ਵੀਰੇ,
ਇੱਕ ਵਾਰ ਥੋੜਾ ਜਿਹਾ ਪਸ਼ੂ ਜਦੋਂ ਪੱਠੇ ਨਹੀਂ ਖਾਂਦਾ, ਕੇਰਾਂ ਸੂ ਕੇ ਹਟਦਾ, ਤਾਂ ਉਦੋਂ ਲੱਕਾ ਜਿਹਾ ਵੱਜ ਜਾਂਦਾ, ਕਿਉਂਕਿ ਸੂਈ ਅੱਜ ਹੀ ਹੈ ਤੇ ਅੱਜ ਤਾ ਵੀ ਕਾਫੀ ਲੱਗਾ ਰਿਹਾ ਇਹਦੇ ਕਰਕੇ।
ਬੱਚੇ ਦਾ ਬੜਾ ਕਰਦੇ ਵੀਰੇ ਹਲੇ ਤਾਂ।
ਅੱਛਾ
ਹਾਂ, ਬਾਕੀ ਠੰਡੀ ਮਿੱਠੀ ਜਿੰਨੀ ਵੀ ਕਹੇ ਤੂੰ ਉਨੀ ਆ ਲੈ।
ਠੀਕ ਹੈ। ਉਹ ਦੋਸਤੋ ਥਣ ਦਾ ਸਾਈਜ਼ ਦੇਖੋ ਇਹਦਾ।
ਥਣ ਦਿਖਾਓ, ਜਮਾ ਹੱਥੀ ਚਵਾਈ ਆ, ਚਾਹੇ ਮਸ਼ੀਨ ਤੇ ਚੋਲੀ ਕੋਈ ਬੰਦਾ, ਚਾਹੇ ਹੱਥੀ ਤੇ।
ਸਹੀ ਹੈ, ਠੀਕ ਹੈ।
ਹਾਂਜੀ,
ਇਦੋਂ ਅੱਗੇ ਸੰਦੀਪ ਬਾਈ ਗਾਂ ਜਿਹੜੀ,
ਇਹ ਦੂਜਾ ਸੂਆ ਵੀਰੇ।
ਹੂੰ
ਇਹਨੇ ਪਹਿਲਾਂ ਨੇ ਮਾਲਕਾਂ ਨੇ ਦੱਸਣ ਦੇ ਮੁਤਾਬਕ ਤੀਹ ਤੋਂ ਬੱਤੀ ਕਿਲੋ ਦੁੱਧ ਦਿੱਤਾ।
ਕਿੰਨਾ ਚਿਰ ਲੈ ਜੂਗੀ?
ਇਹਦੇ ਮੰਨ ਕੇ ਅਠਾਈ ਉਨੱਤੀ ਤਰੀਕ ਨੂੰ ਦਿਨ ਪੂਰੇ ਨੇ ਹਲੇ।
ਅਠਾਈ ਉਨੱਤੀ ਨੂੰ, ਹਜੇ ਤਾਂ ਸੱਤ ਅੱਠ ਦਿਨ ਪਏ ਆ ਫਿਰ ਇਹਦੇ, ਹਨਾ।
ਹਾਂਜੀ, ਹਾਂ, ਸੱਤ ਅੱਠ ਦਿਨ ਪਏ ਨੇ ਜੀ ਹਲੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਮੁੱਲ ਜਿਹੜਾ ਕੋਈ ਮਰਜ਼ੀ ਇੱਕ ਲੱਖ ਦਸ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ ਇਹ।
ਠੀਕ ਹੈ, ਖੋਲ ਨਹੀਂ ਬਾਈ ਨੂੰ।
ਤੋੜ ਦੇ ਮੰਮੀ।
ਸੋ ਦੋਸਤੋ ਚੰਗਾ ਦੁੱਧ ਦਿੱਤਾ ਹੈ ਪਿਛਲੇ ਸੂਏ ਦੇ ਵਿੱਚ, ਇੱਕ ਲੱਖ ਤੇ ਦਸ ਹਜ਼ਾਰ ਦੀ, ਪੂਰਾ ਵਜਨ ਹੈ ਗਾਂ ਦਾ, ਚੌੜੀ ਹੈ ਢਾਂਚੇ ਦੀ, ਲੰਬਾਈ ਫੁੱਲ ਹੈ। ਇਹ ਗਾਵਾਂ ਰੁੱਤ ਦਾ ਕਰਕੇ ਹੀ ਹੈ ਇਦਾਂ ਦੇ ਰੇਟ। ਦੋਸਤੋ ਆਪਾਂ ਨੂੰ ਪਤਾ ਵੀ ਜਦੋਂ ਸਿਆਲ ਆਉਂਦਾ ਉਦੋਂ ਕੀਮਤਾਂ ਵੱਧ ਜਾਂਦੀਆਂ।
ਹਾਂ, ਜੇ ਸਿਆਲ ਹੁੰਦਾ ਵੀਰੇ ਤਾਂ ਕੋਈ ਲੇਖਾ ਹੀ ਨਹੀਂ ਸੀ ਇਹਨਾਂ ਦਾ।
ਬਾਕੀ ਜਿਹੜੇ ਹਿਸਾਬ ਤੇ ਮਹਾਰਾਸ਼ਟਰ ਤੋਂ ਵੀਰ ਆਉਣੇ ਸ਼ੁਰੂ ਹੋ ਗਏ ਆ, ਤਾਂ ਐਤਕੀ ਸਿਆਲਾਂ 'ਚ ਬਾਜ਼ਾਰ ਤੇਜ਼ ਹੀ ਰਹਿਣਾ। ਮੌਕਾ ਜੇ ਕੋਈ ਵੀਰ ਗਾਂ ਪਾਉਣੀ ਚਾਹੁੰਦਾ, ਤੁਸੀਂ ਆਪਦਾ ਰੱਖ ਰਖਾਵ ਨੂੰ ਧਿਆਨ 'ਚ ਰੱਖਣਾ। ਗਰਮੀ ਦੀ ਰੁੱਤ ਆ, ਪਰ ਜੇ ਸੰਭਾਲ ਚੰਗੀ ਕਰ ਲਓਗੇ ਤਾਂ ਟਾਈਮ ਸਹੀ ਆ ਗਾਂ ਖਰੀਦਣ ਦਾ। ਬਾਈ ਥੋੜਾ ਤੋਰ ਦੇ ਹੋਰ ਇਹਨੂੰ।
ਠੰਡੀ ਮਿੱਠੀ ਤੋੜ ਦੇ ਲੰਬੀ, ਠੰਡੀ ਮਿੱਠੀ ਬਹੁਤ ਆ ਵੀਰੇ,
ਠੀਕ ਹੈ। ਸੋ ਇਹ ਵੀ ਦੋਸਤੋ ਸੀਲ ਸ਼ਰੀਫ ਹੈ, ਚੰਗੇ ਦੁੱਧ ਵਾਲੀ ਗਾਂ ਆਮ ਤੌਰ ਤੇ ਠੰਡੀ ਹੁੰਦੀ ਹੈ, ਕਿਉਂਕਿ ਜਿਹੜੇ ਪਸ਼ੂ ਨੇ ਦੁੱਧ ਜ਼ਿਆਦਾ ਦੇਣਾ ਉਹ ਤਾਂ ਇਹ ਚਾਹੂਗਾ ਵੀ ਮੇਰਾ ਦੁੱਧ ਕੱਢਿਆ ਜਾਵੇ, ਕਿਉਂਕਿ ਦੁੱਧ ਦੀ ਤਕਲੀਫ ਹੁੰਦੀ ਹੈ ਹਵਾਨੇ 'ਚ ਖੜੇ ਦੀ। ਢਾਂਚਾ ਇਹਦਾ ਵੀ ਕਾਫੀ ਭਾਰਾ ਹੈ। ਜੇ ਕੋਈ ਵੀਰ ਫਾਰਮ ਤੇ ਕੰਮ ਕਰਨਾ ਚਾਹੁੰਦਾ ਤਾਂ ਥੋੜੀ ਮਜ਼ਬੂਤ ਗਾਂ, ਇਦਾਂ ਦੀਆਂ ਗਾਵਾਂ ਤੋਂ ਬੱਚੇ ਚੰਗੇ ਲਏ ਜਾ ਸਕਦੇ ਆ। ਸਟਰਕਚਰ ਬੜਾ ਸੋਹਣਾ ਦੱਸੋ। ਥਾਣ ਇਹਦਾ ਵੀ ਹੱਥੀਂ ਚਵਾਈ ਵਾਲਾ ਰਹੂਗਾ। ਹਜੇ ਉੱਨੀ ਤਰੀਕ ਨੂੰ ਵੀਡੀਓ ਬਣ ਰਹੀ ਹੈ ਤੇ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਨੌ ਦਿਨ ਪਏ।
ਠੰਡੀ ਮਿੱਠੀ ਬਹੁਤ ਆ ਬਾਈ।
ਸਹੀ ਹੈ।
ਹਲ ਤਾਂ ਬੰਨ।
ਇਦੋਂ ਅੱਗੇ ਬਾਈ ਜਿਹੜੀ ਵੈੜ
ਇਹ ਦੂਜਾ ਸੂਆ, ਦੰਦਾਂ ਦੀ ਛੇ ਦੰਦ ਆ ਵੀਰੇ।
ਕਿੰਨਾ ਚਿਰ ਲਊਗੀ ਸੂਣ 'ਚ?
ਇਹਦੇ ਮੰਨ ਕੇ ਚੱਲੋ ਵੀ ਤਿੰਨ ਤਰੀਕ ਨੂੰ ਦਿਨ ਪੂਰੇ ਨੇ ਹਲੇ।
ਤਿੰਨ ਤਰੀਕ ਨੂੰ।
ਹਾਂਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਮੁੱਲ ਨਹੀਂ ਕਰ ਰਿਹਾ, ਨੱਬੇ ਹਜ਼ਾਰ ਦੀ ਬੱਸੀ ਦੇ ਦਾਂਗੇ ਜੀ।
ਠੀਕ ਹੈ, ਤੋਰ ਦੇ ਬਾਈ।
ਹਾਂਜੀ।
ਸੋ ਨੱਬੇ ਹਜ਼ਾਰ।
ਮਾਲਕ ਦੇ ਦੱਸਣ ਮੁਤਾਬਕ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਹੈ, ਸੋ ਚੰਗਾ ਦੁੱਧ ਹੀ ਦੇਊਗੀ, ਭਾਵੇਂ ਰੁੱਤ ਗਰਮੀ ਦੀ ਹੈ, ਪਰ ਵਜ਼ਨ ਚੰਗਾ।
ਹਾਂਜੀ। ਬਾਕੀ ਹਾਈਟ ਲੈਂਥ ਬਹੁਤ ਹੈ ਵੀਰੇ।
ਨੱਬੇ ਹਜ਼ਾਰ ਚ ਦੋਸਤੋ ਇਹ ਗਾਂ ਮਿਲਣੀ ਹੈ ਤੁਹਾਨੂੰ। ਇਹਦਾ ਵੀ ਥਣ ਹੱਥੀਂ ਚੁਆਈ ਵਾਲਾ, ਹਜੇ ਇਹ ਚੌਦਾਂ ਪੰਦਰਾਂ ਦਿਨ ਲੈਂਦੀ ਹੈ।
ਹਾਂਜੀ ਹਾਂਜੀ।
ਕੱਦ ਕਾਠ ਪੂਰਾ, ਲੰਬਾਈ ਚੰਗੀ ਹੈ, ਸੋ ਸੰਭੀ ਸੋਹਣੀ ਹੈ ਦੋਸਤੋ, ਬੀ ਸੀ ਐਸ ਚੰਗਾ ਹੈ ਪੂਰੀ। ਨਾ ਤਾਂ ਇਹ ਮੋਟੀ ਗਾਂ ਤੇ ਨਾ ਇਹ ਲਿੱਸੀ ਗਾਂ, ਮਤਲਬ ਜਿੱਦਾਂ ਦਾ ਇੱਕ ਸਰੀਰਕ ਬਣਤਰ ਹੋਣੀ ਚਾਹੀਦੀ ਹੈ ਬਿਲਕੁਲ ਉਦਾਂ ਦੀ। ਨੱਬੇ ਹਜ਼ਾਰ 'ਚ ਇਹ ਗਾਂ ਮਿਲੂਗੀ। ਹਵਾਨੇ ਦਾ ਰੁੱਖ ਸੋਹਣਾ ਰੱਖਿਆ, ਉੱਤੋਂ ਪੂਰਾ ਭਰ ਜੂਗੀ ਤਾਂ ਕਾਫੀ ਚੌੜਾ ਜਿਹੜਾ ਹਵਾਨਾ ਤਿਆਰ ਕਰ ਜਾਣਾ ਇਹਨੇ। ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਆਉਂਦੀ, ਥਣ ਹੱਥੀਂ ਚੁਆਈ ਵਾਲਾ। ਇਹ ਤੋਂ ਬਾਅਦ ਚ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੇ ਆ। ਬਾਈ ਕਿੰਨੇ ਦਿਨ ਲਊਗੀ ਸੂਣ 'ਚ?
ਇਹਦੇ ਦਿਨ ਪਏ ਨੇ ਜੀ ਹਲੇ, ਮੰਨ ਲਓ ਦਸ ਤੋਂ ਬਾਰਾਂ ਦਿਨ ਲੈ ਜੂ ਜੀ ਹਲੇ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ, ਤੋਰੀ ਬਾਈ।
ਤੋਰ ਪੰਮੇ ਨੂੰ।
ਪਝੱਤਰ ਹਜ਼ਾਰ ਰੇਟ ਆ ਦੋਸਤੋ, ਹਜੇ ਦਿਨ ਲੈਂਦੀ ਹੈ ਵੀ।
ਹਾਂਜੀ ਹਾਂਜੀ।
ਚੌੜਾ ਹਵਾਨਾ, ਮੀਡੀਅਮ ਹਾਈਟ ਹੈ, ਪਰ ਵਜਨ ਸਾਰੀਆਂ ਗਾਵਾਂ ਦੇ ਬਰਾਬਰ ਦਾ weight ਇੰਨਾ ਕੁ ਹੈਗਾ ਗਾਂ ਦਾ। ਥਣ ਹੱਥੀਂ ਚੁਆਈ ਵਾਲਾ ਬਾਈ, ਸਿੱਧੀ ਲੈ ਜਾ ਬਰਾਂਡੇ ਵੱਲ, ਉਧਰੋਂ ਮੋੜਾਂਗੇ। ਸੰਭੀ ਇਹ ਵੀ ਬਹੁਤ ਸੋਹਣੀ ਹੈ, ਪਝੱਤਰ ਹਜ਼ਾਰ ਚ ਹਾਂ ਇਹ ਗਾਂ ਮਿਲੂਗੀ ਤੁਹਾਨੂੰ। ਬੰਨ ਕੇ ਪਸ਼ੂ ਰੱਖਦੇ ਆ, ਕੋਈ ਦਿੱਕਤ ਨਹੀਂ ਹੈ ਇਦਾਂ ਦੀ ਗਾਂ ਵੀ ਤੁਸੀਂ ਥੋੜੀ ਬਹੁਤ ਕੇਅਰ ਕਰੀ ਚੱਲਿਓ ਜੇ, ਦੁੱਧ ਸੋਹਣਾ ਪਾਈ ਜਾਊਗੀ, ਕਿਉਂਕਿ ਵਜਨ ਨੇ ਦੁੱਧ ਦੇਣਾ, ਸਟਰਕਚਰ ਨੇ ਦੁੱਧ ਦੇਣਾ, ਤੇ ਉਹ ਇਹਦਾ ਦੁੱਧ ਵਾਲਾ। ਸੰਭੀ ਫੁੱਲ ਆ, ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਦਿਸੂਗੀ। ਪਝੱਤਰ ਹਜ਼ਾਰ ਚ ਬਰੀਡਿੰਗ ਵਾਸਤੇ ਕੰਮ ਕਰਨਾ ਤਾਂ ਵੀ ਚੰਗੀ ਰਹੂਗੀ, ਕਿਉਂਕਿ ਬੇਸ਼ੱਕ ਇਹਦੀ ਹਾਈਟ ਆਪਦੀ ਮੀਡੀਅਮ ਆ, ਬਾਹਲਾ ਵੱਡਾ ਕੱਦ ਨਹੀਂ, ਪਰ ਲੰਬਾਈ ਚੰਗੀ ਆ, ਢਾਂਚਾ ਇਦਾਂ ਦਾ ਵੀ ਬੱਚੇ ਸੋਹਣੇ ਪਾਊਗੀ ਗਾਂ। ਸੋ ਪਝੱਤਰ ਹਜ਼ਾਰ ਗਰਮੀ ਦੀ ਰੁੱਤ 'ਚ ਤੁਹਾਨੂੰ ਇੱਕ ਵਧੀਆ ਦੁੱਧ ਵਾਲੀ ਗਾਂ ਮਿਲ ਜਾਣੀ ਹੈ, ਜਿਹਨੂੰ ਜਚੇ ਉਹ ਵੀਰ ਕਾਲ ਕਰਿਓ। ਇੱਕ ਹੋਰ ਗਾਂ ਇਹਦੋਂ ਅੱਗੇ ਦੁੱਧ ਵਾਲੀ ਤੁਹਾਨੂੰ ਦਿਖਾਉਣੇ ਆ। ਸੰਦੀਪ ਬਾਈ ਕਹਿਣਾ ਮਸੂਆ
ਇਹ ਸੂਆ ਤੀਜਾ ਵੀਰੇ।
ਦਿਨ ਕਿੰਨੇ ਲੈ ਜੂਗੀ ਬਾਈ ਸੂਣ 'ਚ?
ਇਹਦੇ ਦਿਨ ਦਸ ਪਏ ਨੇ ਜੀ ਹਲੇ ਦਿਨ ਪੂਰੇ ਹੋਣੇ।
ਦਸ ਦਿਨ ਪਏ ਆ।
ਹਾਂਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਸੰਦੀਪ ਬਾਈ?
ਇਹਦਾ ਮੁੱਲ ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਸੀ ਬਾਈ।
ਪੈਂਹਠ ਹਜ਼ਾਰ।
ਹਾਂਜੀ।
ਠੀਕ ਹੈ, ਸੋ ਦੋਸਤੋ ਪੈਂਹਠ ਹਜ਼ਾਰ 'ਚ ਗਾਂ ਹੱਥੀਂ ਚਵਾਈ ਵਾਲਾ, ਇਹਦਾ ਵੀ ਥਣ ਹੈ, ਇਹਦਾ ਵੀ ਢਾਂਚਾ ਸੋਹਣਾ ਹੈ। ਕਾਫੀ ਟਾਈਮ ਬਾਅਦ ਤੁਸੀਂ ਇਹ ਸੱਠ ਪੈਂਹਠ ਸੱਤਰ ਪਝੱਤਰ ਵਾਲੇ ਰੇਟ ਜਿਹੜੇ ਉਹ ਸੁਣੇ ਹੋਣਗੇ। ਬਾਕੀ ਪਸ਼ੂ ਆ ਕੇ ਦੇਖ ਲਿਓ ਜੇ ਜਿਹੜਾ ਤੁਹਾਨੂੰ ਪਸੰਦ ਆਉਂਦਾ ਹੈ, ਤਸੱਲੀ ਹਰੇਕ ਪੱਖ ਤੋਂ ਤੁਸੀਂ ਕਰੋਗੇ। ਬਾਕੀ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ ਹੈ। ਪੁਰਾਣਾ ਵਪਾਰ ਦਾ ਕੰਮ ਹੈ ਬਾਈ ਦਾ ਤੇ ਰੂਟੀਨ 'ਚ ਇੱਥੇ ਗਾਵਾਂ ਹੁੰਦੀਆਂ। ਲਿਆ ਥਣ ਚਾਰੇ ਹੀ ਸੋਹਣੇ ਆ, ਹੱਥੀਂ ਚੁਆਈ ਵਾਲੇ ਆ, ਪੱਧਰ ਹਵਾਨਾ, ਪਰ ਹਜੇ ਦਿਨ ਇਹ ਗਾਂ ਲੈਂਦੀ ਹੈ ਸੂਣ ਦੇ ਵਿੱਚ। ਦੋ ਵਹਿੜਾਂ ਜਿਹੜੀਆਂ ਗੱਭਣ ਖੜੀਆਂ ਬਾਈ ਕੋਲ, ਦੋਨਾਂ ਦੀ ਡਿਟੇਲ ਪੁੱਛ ਲਾਂਗੇ। ਕਿੰਨੇ ਕਿੰਨੇ ਚਿਰ ਦੀਆਂ ਗੱਭਣ ਆ ਬਾਈ? ਇਹ ਵੱਛੀ ਕਿੰਨੇ ਚਿਰ ਦੀ ਗੱਭਣ?
ਪੰਜ ਪੰਜ ਮਹੀਨੇ ਦੇ ਗੱਭਣ ਆ ਵੀਰੇ ਦੋਨੇ।
ਚੈੱਕ ਪਾਸ ਹੈ?
ਚੈੱਕ ਪਾਸ ਆ ਬਈ ਯਾਰ, ਬੰਦਾ ਜਿਹੜਾ ਵੀ ਲਊਗਾ ਡਾਕਟਰ ਨਾਲ ਲਿਆ, ਉਹਦੀ ਚੈੱਕ ਕਰਾ ਕੇ ਲੈ ਕੇ ਜਾਵੇ।
ਕੀ ਰੇਟ ਰਹਿਣਾ ਇਹਨਾਂ ਦਾ ਬਾਈ?
ਜੋੜਾ ਪਚਾਸੀ ਹਜ਼ਾਰ ਦਾ ਦੇ ਦਾਂਗੇ ਵੀਰੇ।
ਪਚਾਸੀ ਦਾ।
ਹਾਂਜੀ।
ਤੋਰ ਦੇ ਬਾਈ ਦੋਨੇ ਇੱਕ ਇੱਕ ਕਰਕੇ। ਸੋ ਦੋਸਤੋ, ਪੰਜ ਪੰਜ ਮਹੀਨਿਆਂ ਦੀਆਂ ਗੱਭਣ ਹੈ, ਚੈੱਕ ਪਾਸ ਹੈ। ਜਿਹਨੇ ਲਿਜਾਣੀਆਂ ਉਹ ਇੱਥੋਂ ਚੈੱਕ ਕਰਵਾ ਕੇ ਲਿਜਾਵੇ, ਬਾਅਦ ਚ ਕਿਸੇ ਗੱਲੋਂ ਆਪਸ ਵਿੱਚ ਫਰਕ ਨਾ ਪਵੇ। ਰੁੱਤ ਚ ਸੂੰਦੀਆਂ, ਚਾਰ ਚਾਰ ਮਹੀਨੇ ਪਏ ਆ, ਸੱਤਵਾਂ ਮਹੀਨਾ ਚੱਲੀ ਜਾਂਦਾ, ਦਸਵੇਂ ਗਿਆਰ੍ਹਵੇਂ ਮਹੀਨੇ ਚ ਸੂੰਦੀਆਂ ਕਰਮ ਵਾਲੀਆਂ। ਗਾਹਕ ਉਦੋਂ ਫੁੱਲ ਹੋਊਗਾ ਜੇ ਕੋਈ ਵੀਰ ਸਾਂਭਣਾ ਚਾਹੁੰਦਾ। ਬਾਕੀ ਢਾਂਚੇ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰਨੀ ਹੈ, ਚੈੱਕ ਪਾਸ ਵੀ ਤੁਸੀਂ ਕਰਾ ਕੇ ਲਿਜਾਓਗੇ। ਸੋ ਡਿਮਾਂਡ ਜੋੜੇ ਦੀ ਪਚਾਸੀ ਹਜ਼ਾਰ ਹੈ। ਦੋਨੇ ਹੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਇਨਫੋਰਮੇਸ਼ਨ ਇਹ ਤੁਹਾਨੂੰ ਦੇ ਹੀ ਦਿੱਤੀ ਹੈ ਵੀ ਇਹ ਦੋਨੇ ਪੰਜ ਪੰਜ ਮਹੀਨਿਆਂ ਦੀਆਂ ਗੱਭਣ ਗਾਵਾਂ ਵਹਿੜਾਂ ਜਿਹੜੀਆਂ ਬਾਈ ਕੋਲ ਵਿਕਰੀ ਵਾਲੀਆਂ। ਲਿਆ ਬਾਈ। ਸੋ ਇਹ ਦੋਸਤੋ ਨਗ ਜਿਹੜੇ ਵਿਕਰੀ ਵਾਲੇ ਸੀਗੇ ਬਾਈ ਦੇ ਕੋਲ ਅੱਜ। ਸੋ ਇਹ ਪਹਿਲੀ ਵੀਡੀਓ ਇੱਥੋਂ ਬਣੀ ਹੈ। ਬਾਕੀ ਜਿਹੜੇ ਵੀ ਪਸ਼ੂ ਆ ਉਹ ਕੈਮਰੇ ਦੀ ਨਿਗਾਹ ਦੇ ਵਿੱਚ ਦੀ ਲੰਘੇ ਆ। ਜਿਹੜੀ ਵੀ ਗਾਂ ਖਰੀਦਣੀ ਚਾਹੁੰਦੇ ਆ ਉਹਨੂੰ ਰੋਕ ਕੇ ਉਹਦਾ ਸਕਰੀਨਸ਼ਾਟ ਲੈ ਕੇ ਪਸ਼ੂ ਨੂੰ ਦੇਖੋ, ਤਸੱਲੀ ਕਰੋ ਆਪਦੀ, ਸਮਝੋ ਤੇ ਆ ਕੇ ਵੀ ਪਸ਼ੂ ਜ਼ਰੂਰ ਦੇਖਿਆ ਕਰੋ ਜਿਹੜਾ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਸਾਹਮਣੇ ਦੇਖ ਕੇ ਪਸ਼ੂ ਦਾ ਸੌਦਾ ਹੋਵੇ ਤਾਂ ਉਹਦੇ ਨਾਲ ਆਪ ਨੂੰ ਵਿਸ਼ਵਾਸ ਰਹਿੰਦਾ ਖਰੀਦੀ ਹੋਈ ਚੀਜ਼ ਦੇ ਉੱਤੇ। ਸੋ ਫਿਲਹਾਲ ਦੋਸਤੋ ਇਹ ਅੱਠ ਨਗ ਸੀਗੇ ਬਾਈ ਕੋਲ, ਅੱਜ ਦੀ ਵੀਡੀਓ ਦੇ ਵਿੱਚ ਇਹੀ ਤੁਹਾਨੂੰ ਪਸ਼ੂ ਦਿਖਾਉਣੇ ਸੀ। ਬਾਈ ਨੇ ਕਿਹਾ ਸੀ ਵੀ ਹੋਰ ਵੀ ਗਾਵਾਂ ਬਹੁਤ ਹੁੰਦੀਆਂ, ਤਾਂ ਇੱਧਰ ਕੁਛ ਗਾਵਾਂ ਜਿਹੜੀਆਂ ਉਹ ਅੰਦਰ ਸੂਈਆਂ ਸਵਾਈਆਂ ਵੀ ਹੈਗੀਆਂ ਜਿਨ੍ਹਾਂ ਦੀਆਂ ਕੁਛ ਧਾਰਾਂ ਜਾਂ ਮਿਲਕਿੰਗ ਹੋ ਗਈ ਸੀ, ਪਰ ਵੀਡੀਓ 'ਚ ਤੁਹਾਨੂੰ ਇਹ ਅੱਠ ਨਗ ਹੀ ਫਿਲਹਾਲ ਦਿਖਾਏ ਆ। ਧੰਨਵਾਦ ਵੀਡੀਓ ਦੇਖਣ ਵਾਸਤੇ।